ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਵੋਗੇ? ਤੇ ਪਟਿਆਲੇ ਆਇਆ ਸੀਗਾ, ਮੈਂ ਕਿਹਾ ਚੱਲ ਇੱਕ ਦੋ ਕੰਮ ਤੇ ਉਹ ਨਿਬੇੜਦੇ ਛੋਟੇ ਮੋਟੇ, ਉਹ ਚੱਲ ਨਿਬੇੜ ਤੇ ਹੁਣ ਸਮਾਣੇ ਜਾਊਂਗਾ ਉਸ ਤੋਂ ਬਾਅਦ। ਤੇ ਆਪਾਂ ਹੁਣ ਕੀ ਕਰਨਾ ਗਾ, ਤੁਹਾਨੂੰ ਮੈਂ ਦਿਖਾਨਾ ਜਿਹੜਾ ਕਾਲੀ ਮਾਤਾ ਦੇ ਮੰਦਿਰ ਦੇ ਸਾਹਮਣੇ ਇੱਕ ਸਰੋਵਰ ਜਿਹਾ ਬਣਿਆ ਹੋਇਆ ਨਾ, ਝੀਲ ਜਿਹੀ ਬਣੀ ਹੋਈ, ਉਹ ਜਮੀ ਸੁੱਕ ਗਈ। ਪਹਿਲਾਂ ਉਹਦੇ 'ਚ ਕਾਫੀ ਪਾਣੀ ਹੁੰਦਾ ਸੀਗਾ। ਤੇ ਅੱਜ ਤੁਹਾਨੂੰ ਦਿਖਾਨਾ ਗਾ ਮੈਂ, ਜਮੀ ਸੁੱਕ ਗਈ। ਉਹ ਦੇਖੋ, ਆਹ ਸਾਰੀ ਝੀਲ ਜਿਹੀ ਜਿਹੜੀ ਸੁੱਕ ਗਈ। ਇਹਦੇ 'ਚ ਪਹਿਲਾਂ ਕਿਸ਼ਤੀਆਂ ਵੀ ਚੱਲਦੀਆਂ ਨੇ, ਪਾਣੀ ਬੜਾ ਹੁੰਦਾ ਸੀਗਾ। ਤੇ ਸਾਡਾ ਇੰਡੀਅਨ ਫਲੈਗ ਵੀ ਪੂਰਾ ਝੂਲ ਰਿਹਾ ਹੈਗਾ। ਤੇ ਚਲੋ, ਇੱਥੇ ਪਾਰਕ ਵੀ ਬਹੁਤ ਵਧੀਆ ਬਣਿਆ ਹੋਇਆ ਹੈਗਾ, ਤੁਹਾਨੂੰ ਪਾਰਕ ਵੀ ਦਿਖਾਨਾ ਮੈਂ। ਆਹ ਦੇਖੋ, ਆਹ ਸਾਰੀ ਜਿਹੜੀ ਸੁੱਕ ਗਈ ਆ, ਆਹ ਸਾਰੀ ਬੂਟੀ ਜਿਹੀ ਨਾ ਇਹਦੇ ਵਿੱਚ ਜਿਹੜੀ ਪਈ ਆ, ਸਾਰੀ ਸੁੱਕ ਗਈ। ਪਹਿਲਾਂ ਇਹ 'ਚ ਪਾਣੀ ਹੁੰਦਾ ਸੀਗਾ ਤੇ ਹੁਣ ਫਿਲਹਾਲ ਇਹਦੀ ਸਫਾਈ ਸਫੂਈ ਕਰਨ ਵਾਲੀ ਆ। ਸਾਹਮਣੇ ਕਾਲੀ ਮਾਤਾ ਦੇ ਮੰਦਿਰ ਦਾ ਜਿਹੜਾ ਉਹ ਤੁਸੀਂ ਦੇਖ ਰਹੇ ਹੋਗੇ ਸਾਹਮਣੇ, ਤੇ ਉਹ ਮੰਦਿਰ ਦੀ ਪਾਰਕਿੰਗ ਨਵੀਂ ਬਣੀ ਹੈਗੀ ਹੁਣ, ਦੇਖੋ ਬਹੁਤ ਵਧੀਆ ਹੈਗੀ। ਇੱਧਰ ਆ ਪਾਰਕ ਹੈਗਾ, ਗਾਂਧੀ ਦੀ ਫੋਟੋ ਲੱਗੀ ਹੋਈ ਹੈ ਬਾਬੇ ਦੀ, ਬਹੁਤ ਵਧੀਆ ਹੈਗੀ। ਤੇ ਚਲੋ ਹੁਣ ਆਪਾਂ ਚੱਲਦੇ ਹਾਂ, ਨਿਕਲਦੇ ਆਂਗੇ। ਤੇ ਉਹ ਖੜ੍ਹੀ ਹੈਗੀ ਆਪਣੀ ਗੱਡੀ ਸਾਹਮਣੇ, ਹੁਣ ਬੈਠਦੇ ਹਾਂ ਗੱਡੀ 'ਚ, ਫਿਰ ਨਿਕਲਦੇ ਹਾਂ ਸਮਾਣੇ ਨੂੰ। ਸਾਰੀ ਪਾਰਕਿੰਗ ਗੱਡੀਆਂ ਦੀ ਹੈ ਨਾ ਜਿਹੜੀ ਕੋਰਟ ਦੀ ਆ। ਮੈਂ ਕੋਰਟ 'ਚ ਆਇਆ ਸੀ, ਕੰਮ ਸੀਗਾ ਮੈਨੂੰ, ਤਰੀਕ ਸੀ ਅੱਜ ਮੇਰੀ। ਆਹ ਦੇਖੋ, ਆਹ ਸਾਰੀਆਂ ਗੱਡੀਆਂ ਖੜ੍ਹੀਆਂ ਨੇ, ਇਹ ਪਾਰਕਿੰਗ ਆ ਗਈ। ਉਧਰ ਮਾਲ ਹੈਗਾ ਬਣਿਆ ਹੋਇਆ, ਬਹੁਤ ਦੂਰ ਤੱਕ, ਦੇਖੋ, ਕਾਫੀ ਦੂਰ ਤੱਕ ਪਾਰਕਿੰਗ ਬਣੀ ਹੋਈ ਹੈਗੀ ਜਿਹੜੀ ਕੋਰਟ ਦੀ ਹੈਗੀ। ਆਹ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਹ ਭਵਾਨੀਗੜ੍ਹ ਤੋਂ ਜਿਹੜਾ ਸਮਾਣੇ ਨੂੰ ਰੋਡ ਜਾ ਰਿਹਾ ਨਾ, ਉੱਥੇ ਆ। ਸਮਾਣੇ ਦੇ ਬਿਲਕੁਲ ਨਾਲ ਹੀ ਜਿੱਥੇ ਫੈਕਟਰੀ ਏਰੀਆ ਪੈਂਦਾ ਗਾ ਭਈਆਂ ਦਾ, ਜਿੱਥੇ ਸਾਰੇ ਚੌਲ ਖਾਣੇ ਭਈਏ ਕੰਮ ਕਰਦੇ ਨੇ ਫੈਕਟਰੀਆਂ 'ਚ, ਉੱਥੇ ਇੰਨਾ ਗੰਦਾ ਹਾਲ ਆ ਨਾ ਸੜਕ ਦਾ, ਇਹਦੇ ਬਾਰੇ ਕੋਈ ਕਿਸੇ ਨੂੰ ਕੋਈ ਟੈਨਸ਼ਨ ਨਹੀਂ। ਮੈਂ ਘੱਟੋ ਘੱਟ 20 ਵਾਰੀ ਵੀਡੀਓ ਪਾਤੀ ਹੋਣੀ ਵੀ ਰੱਬ ਕਰਕੇ ਸੁਣ ਲਓ, ਸੁਣ ਲਓ। ਅੱਜ ਵੀ ਤੁਸੀਂ ਮੂਹਰੇ ਧੁੰਦ ਦੇਖ ਰਹੇ ਹੋ ਨਾ, ਵੀ ਰੇਤਾ ਉੱਡ ਰਿਹਾ ਗਾ। ਇਹ ਧੁੰਦ ਧੁੰਦ ਕਾਹਨੂੰ ਆ? ਇਹ ਤਾਂ ਇੰਨਾ ਰੇਤ ਉੱਡਿਆ ਹੋਇਆ ਨਾ, ਇੰਨਾ ਰੇਤ ਚੜ੍ਹਿਆ ਹੋਇਆ, ਛੱਡ ਗੱਲਾਂ ਦੋ। ਬੁਰਾ ਹਾਲ ਹੋਇਆ ਪਿਆ ਗਾ ਸਾਰੇ ਰਾਹ ਦਾ। ਜੇ ਬੰਦਾ ਨਵੇਂ ਕੱਪੜੇ ਪਾ ਕੇ ਕਿਤੇ ਜਾਵੇ ਨਾ, ਤਾਂ ਮੈਨੂੰ ਲੱਗਦਾ ਵੀ ਆਹ ਅੱਧੇ ਕਿਲੋਮੀਟਰ ਦਾ ਪੈਚ ਹੈ ਨਹੀਂ ਗਾ, ਇਹ ਬੰਦੇ ਨੂੰ ਪਾਗਲ ਕਰ ਦਿੰਦਾ ਗਾ। ਇੰਨਾ ਭੈੜਾ ਹਾਲ ਆ ਇੱਥੇ, ਕੋਈ ਨਹੀਂ ਸੁਣਦਾ ਕਿਸੇ ਦੀ, ਨਾ ਕਿਸੇ ਸਰਕਾਰ ਨੂੰ ਦਿਸਦਾ। ਲੰਘਦੇ ਸਾਰੇ ਹੀ ਨੇਗੇ, ਮੰਤਰੀ ਵੀ ਲੰਘਦੇ ਨੇ, ਐਮਐਲਏ ਵੀ ਲੰਘਦੇ ਨੇ, ਵੱਡੇ ਵੱਡੇ ਅਫਸਰ ਵੀ ਲੰਘਦੇ ਨੇ, ਪਰ ਪਤਾ ਨਹੀਂ ਕਿਉਂ ਅੱਖਾਂ ਸਾਰਿਆਂ ਨੇ ਬੰਦ ਕਰ ਰੱਖੀਆਂ ਨੇਗੀਆਂ। ਇਹਦੇ ਬਾਰੇ ਕੋਈ ਨਹੀਂ ਸੁਣਦਾ, ਨਾ ਕੋਈ ਇਹਨੂੰ ਦੇਖਦਾ, ਨਾ ਕੋਈ ਲੈਣਾ ਨਾ ਦੇਣਾ। ਚਲੋ, ਪਰਮਾਤਮਾ ਆਪੇ ਦੇਖੂਗਾ ਇਹਨਾਂ ਨੂੰ। ਤੇ ਬਾਕੀ ਹੁਣ ਆਪਾਂ ਕਲਾਰਾ ਕੈਂਚੀਆਂ 'ਚ ਪਹੁੰਚ ਗਏ ਤੇ ਚੱਲਦੇ ਆਂਗੇ ਸਿੱਧਾ ਹੁਣ ਆਪਾਂ, ਕਿਉਂਕਿ ਜਿਹੜੇ ਇੱਕ ਦੋ ਕੰਮ ਨੇਗੇ ਉਹ ਵੀ ਨਿਬੇੜਾਂਗੇ ਜਾ ਕੇ। ਤੇ ਆਹ ਦੇਖ ਲਓ, ਬਾਕੀ ਇੱਥੋਂ ਕੁਛ ਸਹੀ ਹੈ ਵਿੱਚ, ਪਰ ਇੱਥੇ ਵੀ ਕਈ ਜਗ੍ਹਾ ਦੇ ਉੱਤੇ ਪੈਚ ਲੱਗਣ ਵਾਲੇ ਨੇਗੇ। ਤੇ ਵੈਸੇ ਸੜਕ ਸਾਰੀ ਜਿਹੜੀ ਐਨ ਓਕੇ ਹੈਗੀ ਇੱਥੋਂ ਅੱਗੇ ਤਾਂ, ਬਸ ਉਹੀ ਥੋੜ੍ਹਾ ਜਿਹਾ ਪੈਚ ਆ ਜਿਹੜਾ ਉਹ ਪੈਚ ਪਿੱਛੇ ਆ ਨਾ, ਬਸ ਉਹੀ ਥੋੜ੍ਹਾ ਜਿਹਾ ਪੈਚ ਥੋੜ੍ਹਾ ਜਿਹਾ ਤੰਗ ਕਰਦਾ, ਬਾਕੀ ਤਾਂ ਠੀਕ ਆ। ਇੱਕ ਆਹ ਘਟੀਆ ਜਿਹਾ ਡਿਵਾਈਡਰ ਬਣਾ ਤਾ ਸੜਕ ਦੇ ਵਿਚਾਲੇ, ਇਹ ਵੀ ਐਕਸੀਡੈਂਟ ਦੇ ਹੋਣ ਦੇ ਬਹੁਤ ਕਾਰਨ ਨੇ।
ਆਹ ਡਿਵਾਈਡਰ ਦੇ ਉੱਤੋਂ ਘੱਟੋ ਘੱਟ ਜਿੱਦੇ ਦਾ ਇਹ ਬਣਿਆ ਗਾ 15-20 ਨੁਕਸਾਨ ਹੋ ਗਏ, 15-20 ਬੰਦਿਆਂ ਦਾ ਐਕਸੀਡੈਂਟ ਹੋ ਗਿਆ ਹੋਣਾ ਡਿਵਾਈਡਰ 'ਚ। ਪਤਾ ਨਹੀਂ ਸਰਕਾਰ ਨੇ ਕਿਉਂ ਬਣਾਇਆ ਡਿਵਾਈਡਰ ਜਿਹਾ, ਇਹ ਕੀ ਕੱਢਣਗੇ ਇਹਦੇ ਚੋਂ। ਤੇ ਇੰਨਾ ਜ਼ਿਆਦਾ ਐਕਸੀਡੈਂਟ ਦਾ ਕਾਰਨ ਬਣਦਾ ਨਾ ਇਹ। ਤੇ ਆਪਦੇ ਭਾਅ ਨਾਲ ਤਾਂ ਇਹਨਾਂ ਨੇ ਠੀਕ ਕਰਿਆ ਸੀ ਹੈ ਨਾ, ਵੀ ਸਹੀ ਹੋ ਗਿਆ, ਪਰ ਇਹ ਲੋਕਾਂ ਦੀ ਜਾਨ ਨੂੰ ਬਿਪਤਾ ਪਾ ਤੀ ਆ ਡਿਵਾਈਡਰ ਜਿਹੇ ਨੇ। ਤੇ ਚਲੋ ਹੁਣ ਆਪਾਂ ਮੰਡੀ ਵਾਲਾ ਮੋੜ ਵੀ ਲੰਘ ਗਏ, ਅੱਗੇ ਸਹਿਜਪੁਰਾ ਕੈਂਚੀਆਂ ਨੇ ਜਿਹਨੂੰ ਆਪਾਂ ਸਹਿਜਪੁਰਾ ਚੌਂਕ ਕਹਿੰਦੇ ਹੈਗੇ। ਤੇ ਇੱਥੇ ਵੀ ਵਧੀਆ ਰੌਣਕ ਰਹਿੰਦੀ ਹੈਗੀ, ਚੁਰਸਤਾ ਵੀ ਬਹੁਤ ਟੌਪ ਦਾ ਹੈਗਾ। ਤੇ ਚਲੋ ਬਾਕੀ ਹੁਣ ਆਪਾਂ ਚੱਲਦੇ ਹਾਂ, ਕਰਦੇ ਆਂਗੇ ਆਪਦੇ ਕੰਮਕਾਰ। ਸਾਹਮਣੇ ਦੇਖੋ, ਇਹ ਆਪਾਂ ਗ੍ਰਿਡ ਲਵੇ ਪਹੁੰਚ ਗਏ, ਬਾਬਾ ਬੰਦਾ ਸਿੰਘ ਬਹਾਦਰ ਚੌਂਕ ਹੈਗਾ, ਬਿਲਕੁਲ ਸਾਹਮਣੇ ਤੁਹਾਨੂੰ ਦਿਸ ਰਿਹਾ ਹੋਣਾ ਜੀ। ਬਾਬਾ ਬੰਦਾ ਸਿੰਘ ਬਹਾਦਰ ਚੌਂਕ ਆ ਜਾਂਦਾ। ਇੱਕ ਚੀਕੇ ਨੂੰ ਲੰਘ ਜਾਂਦੀ ਸੜਕ, ਇੱਕ ਪਾਤੜਾਂ ਨੂੰ, ਇੱਕ ਸਮਾਣਾ ਸ਼ਹਿਰ ਨੂੰ, ਪਟਿਆਲੇ ਨੂੰ, ਤੇ ਜਿੱਧਰੋਂ ਮੈਂ ਜਾ ਰਿਹਾ ਗਾ ਇਹ ਭਵਾਨੀਗੜ੍ਹ ਨੂੰ ਆ ਜਾਂਦੀ ਹੈ। ਸਾਹਮਣੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਜਿਹੜੀ ਦੇਖੋ ਕਿੰਨੀ ਸੋਹਣੀ ਮੂਰਤੀ ਬਣਾਈ ਹੋਈ ਹੈ ਜੀ। ਤੇ ਚਲੋ ਚੱਲੀਏ ਫਿਰ।
ਤੇ ਮੈਂ ਉਦੋਂ ਬਾਅਦ ਮਹਾਂ ਚੱਲ ਬ੍ਰੈਡ ਬਰੁੱਡ ਜੇ ਲੈ ਲਈਏ, ਤੇ ਬਾਈ ਕੋਲੇ ਫਿਰ ਮੈਂ ਬ੍ਰੈਡ ਲੱਗ ਗਿਆ ਸੀ ਬਣਵਾਉਣ, ਤੇ ਬ੍ਰੈਡ ਲੈ ਕੇ ਫਿਰ ਹੁਣ ਚੱਲਦੇ ਆ। ਜੇ ਤੁਸੀਂ ਵੀ ਬ੍ਰੈਡ ਲੈਣੇ ਨਾ, ਤਾਂ ਕਲਾਰਾ ਕੈਂਚੀਆਂ ਦੇ ਵਿੱਚ ਆ ਬਾਈ ਦੀ ਪਛਾਣ ਕਰ ਲਓ, ਇਹਦੇ ਕੋਲ ਜਦੋਂ ਮਰਜ਼ੀ ਆ ਜਾਓ। ਤੇ ਬੜੇ ਟੌਪ ਦੇ ਬ੍ਰੈਡ ਬਣਾਉਂਦਾ ਬਾਈ, ਮੈਂ ਵੀ ਇਸੇ ਕੋਲੋਂ ਲੈ ਕੇ ਜਾਂਦਾ ਹੁੰਦਾ ਗਾ। ਬ੍ਰੈਡ ਆਪਣੇ ਲਾਗੇ ਤਲੇ ਹੁਣ। ਆਹ ਸ਼ੌਪ ਆ ਬਾਈ ਦੀ, ਤੇ ਲੈ ਕੇ ਬ੍ਰੈਡ ਫਿਰ ਹੁਣ ਆਪਾਂ ਨਿਕਲਦੇ ਆਂਗੇ। ਬ੍ਰੈਡ ਆਪਣੇ ਕੱਟੇ ਜਾ ਰਹੇ ਨੇ ਤੇ ਹੁਣ ਉੱਤੇ ਮਸਾਲਾ ਵਧੀਆ ਤਰੀਕੇ ਨਾਲ ਬਾਈ ਮਸਾਲਾ ਪਾ ਰਿਹਾ ਹੈਗਾ। ਤੇ ਚਲੋ ਫਿਰ ਉਸ ਤੋਂ ਬਾਅਦ ਆਪਾਂ ਨਿਕਲਦੇ ਆਂਗੇ। ਜੇ ਤੁਸੀਂ ਆਉਣਾ ਗਾ ਤਾਂ ਆਹ ਸਾਹਮਣੇ ਆ ਕਲਾਰਾ ਕੈਂਚੀਆਂ ਦੇ ਵਿੱਚ, ਜਦੋਂ ਮਰਜ਼ੀ ਆ ਕੇ ਬਾਈ ਕੋਲੇ ਆ ਜਾਓ। ਮੈਂ ਆਇਆ ਸੀਗਾ ਦਵਾਈ ਲੈਣ, ਮਹਾਂ ਚੱਲ ਨਾਲ ਰਿਪੋਰਟ ਰਪੂਰਟ ਕਰਵਾਵਾਂਗੇ। ਆ ਭਗਵੰਤ ਮਾਨ ਵਾਲਾ ਜੁਗਾੜ ਜਿਹਾ ਬੰਦੇ ਪਿਆ ਹੈਗਾ, ਅਜੇ ਤਾਂ ਟਾਈਮ ਵੀ ਕੁਛ ਨਹੀਂ ਹੋਇਆ ਹੈਗਾ। ਆ ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਨਾ ਵੀ ਆ ਸਾਡੇ ਆ, ਅੱਜ ਤਾਂ ਸੋਮਵਾਰ ਹੈਗਾ, ਅੱਜ ਤਾਂ ਕੋਈ ਸਰਕਾਰੀ ਛੁੱਟੀ ਹੈ ਨਹੀਂ ਗੀ, ਫਿਰ ਵੀ ਬੰਦ ਕਰ ਰੱਖਿਆ ਗਾ ਇਹਨਾਂ ਨੇ ਜੁਗਾੜ ਜਿਹਾ ਇਹ। ਤੰਦਰੁਸਤ ਪੰਜਾਬ ਫਲਾਣਾ ਢਮਕਾਣਾ ਬੰਦੇ ਪਿਆ ਗਾ। ਦੇਖੋ, ਅੱਜ ਮੇਰੀ ਸਲਾਹ ਤੀ ਮਹਾਂ ਲੈ ਦਵਾਈ ਲੈ ਕੇ ਜਾਂਦੇ ਹਾਂ, ਗਾਜੇਵਾਸ ਵਾਲਾ ਸੈਂਟਰ ਜਾ। ਅੱਜ ਕੋਈ ਸਰਕਾਰੀ ਛੁੱਟੀ ਨਹੀਂ ਹੈਗੀ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਵੈਸੇ ਹੀ ਪ੍ਰਾਈਵੇਟ ਜਿਹਾ ਛੁੱਟੀ ਅੱਜ। ਆਹ ਬੰਦ ਕਰ ਰੱਖਿਆ ਹੈਗਾ, ਆਹ ਬੰਦ ਪਿਆ ਹੈਗਾ, ਕੋਈ ਨਹੀਂ ਇੱਥੇ। ਆਹ ਲਓ, ਆਮ ਆਦਮੀ ਕਲੀਨਿਕ, ਆਮ ਆਦਮੀ ਕਲੀਨਿਕ ਬੰਦ ਕਰ ਰੱਖਿਆ ਅੱਜ। ਦੱਸੋ ਬੰਦਾ ਕੀ ਕਰੂਗਾ? ਫਿਰ ਕਹਿ ਦਿੰਦੇ ਨੇ ਜੀ। ਬਾਕੀ ਚੱਲੀਏ, ਆਪਾਂ ਨੂੰ ਕੀ, ਚੱਲੀ ਜਾਂਦੇ ਨੇ ਘਾਟੇ ਵਾਧੇ ਇਹਨਾਂ ਲੋਕਾਂ ਦੇ ਤਾਂ। ਤੇ ਚਲੋ ਹੁਣ ਆਪਾਂ ਚੱਲਦੇ ਆਂਗੇ, ਕਰਦੇ ਆਂਗੇ ਕੰਮ ਕਾਰ। ਇਹ ਤਾਂ ਭਾਈ ਬੰਦ ਪਿਆ, ਹੁਣ ਸਮਾਣੇ ਚੱਲਦੇ ਆਂ, ਸਮਾਣੇ ਤੋਂ ਜਾ ਕੇ ਟੈਸਟ ਟੂਸਟ ਕਰਾਉਂਦੇ ਆਂਗੇ। ਇਹਨਾਂ ਦਾ ਰੱਬ ਰਾਖਾ ਹੀ ਆ ਜੀ। ਅੱਜ ਕਾਹਦੀ ਛੁੱਟੀ ਆ, ਮੈਨੂੰ ਸਮਝ ਨਹੀਂ ਆ ਰਹੀ ਵੀ ਛੁੱਟੀ ਕਾਹਦੀ ਅੱਜ, ਸੋਮਵਾਰ ਆ ਅੱਜ। ਅੱਜ ਕਾਹਦੀ ਛੁੱਟੀ ਕਰਤੀ ਇਹਨਾਂ ਨੇ? ਕੋਈ ਸਰਕਾਰੀ ਛੁੱਟੀ ਨਹੀਂ ਹੈਗੀ, ਕੋਈ ਲੈਣਾ ਨਹੀਂ ਦੇਣਾ ਨਹੀਂ ਹੈਗੀ ਅੱਜ। ਤੇ ਚਲੋ ਚੱਲੀਏ ਫਿਰ ਆਪਾਂ ਹੁਣ ਪਿੰਡ ਨੂੰ।